ਕੀ ਆ ਦੀ ਤਿਆਰੀ ਰੱਖੋ ਅੱਗੇ ਗਾਵਾ ਅੋਰ ਪਹਿਲਾ ਤਾਂ ਮੈਂ ਸਾਰੇ ਆਪਣੇ ਖੰਨਾ ਦੀ ਪ੍ਰੈਸ ਦਾ ਬਹੁਤ ਬਹੁਤ ਮਸ਼ਕੂਰ ਆ ਧੰਨਵਾਦੀ ਆ ਜਿਨ੍ਹਾਂ ਨੇ ਹਰ ਸਮੇਂ ਤੇ ਸਾਡੀ ਕਾਂਗਰਸ ਪਾਰਟੀ ਦਾ ਸਾਡਾ ਸਾਥ ਦਿੱਤਾ ਔਰ ਸਾਡੀ ਜਿਹੜੀ ਆਵਾਜ਼ ਹੈ ਉਹ ਲੋਕਾਂ ਤੱਕ ਪਹੁੰਚਦੀ ਕੀਤੀ ਹੈ ਸੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹਦੇ ਵਿੱਚ ਸਾਡੇ ਮਾਸਟਰ ਬਲਦੇਵ ਸਿੰਘ ਜੀ ਜਿਹੜੇ ਕਿ ਐਮਐਲਏ ਰਹੇ ਨੇ ਜਤੋ ਤੋਂ ਆਮ ਆਦਮੀ ਪਾਰਟੀ ਦੇ ਔਰ ਹੁਣ ਥੋੜੇ ਕਾਫੀ ਸਮੇਂ ਤੋਂ ਉਹ ਕਾਂਗਰਸ ਪਾਰਟੀ ਵਿੱਚ ਨੇ ਔਰ ਖੰਨੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਮੁੱਖ ਪਹਿਲੀ ਕਤਾਰ ਦੇ ਜਿਹੜੇ ਆਗੂ ਨੇ ਤਾਂ ਲక్ష్మణ ਸਿੰਘ ਗਰੇਵਾਲ ਔਰ ਉਹਨਾਂ ਦੇ ਨਾਲ ਰਾਜੀਵ ਸ਼ਰਮਾ ਜੀ, ਵਰਿੰਦਰ ਬਰਨ ਜੀ ਸਾਡੇ ਜਸਲ ਜਿਹੜੇ ਨੇ ਯੂਥ ਦੇ ਆਗੂ ਰਹੇ ਨੇ ਔਰ ਉਹਦੇ ਨਾਲ-ਨਾਲ ਹੋਰ ਬਹੁਤ ਸਾਰੇ ਸਹੋਤਾ ਜੀ ਸਾਡੇ ਜਿਹੜੇ ਕਿ ਆਮ ਆਦਮੀ ਵਿੱਚ ਬੜੇ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਸੀਗੇ ਉਹਨਾਂ ਨੇ ਕੱਲ ਕਾਂਗਰਸ ਭਵਨ ਚੰਡੀਗੜ੍ਹ 'ਚ ਹੋਰ ਸਾਥੀਆਂ ਦੇ ਨਾਲ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਹੈ। ਸੋ ਅੱਜ ਖੰਨਾ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਰੱਖਣ ਰੱਖੀ ਇਸ ਕਰਕੇ ਆ ਕਿ ਉਹਨਾਂ ਨੂੰ ਇੱਕ ਤਾਂ ਇੱਥੇ ਸਾਰਿਆਂ ਦੇ ਨਾਲ ਰੂਬਰੂ ਕਰਾਇਆ ਜਾਵੇ। ਔਰ ਖੰਨਾ ਕਾਂਗਰਸ ਵੱਲੋਂ ਸਾਰੇ ਸਾਥੀਆਂ ਵੱਲੋਂ ਉਹਨਾਂ ਦਾ ਜੀ ਆਇਆਂ ਕਿਹਾ ਜਾਵੇ ਕਿਉਂਕਿ ਉਹ ਇੱਕ ਪੰਜਾਬ ਪ੍ਰਤੀ ਦਰਦ ਲੈ ਕੇ ਚੱਲੇ ਸੀ ਆਪਣੇ ਖੰਨੇ ਪ੍ਰਤੀ ਜੋ ਲੋਕਾਂ ਪ੍ਰਤੀ ਉਹਨਾਂ ਦਾ ਜੋ ਇੱਕ ਆਸ ਸੀਗੀ ਔਰ ਇੱਕ ਵਲੰਟੀਅਰ ਦੇ ਤੌਰ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਬਣਾਈ ਔਰ ਉਹਨਾਂ ਨੂੰ ਲੱਗ ਰਿਹਾ ਸੀ ਕਿ ਆਮ ਆਦਮੀ ਪਾਰਟੀ ਪੰਜਾਬ ਦਾ ਜੜਾ ਵਾ ਉਹ ਭਲਾ ਕਰੇਗੀ ਖੰਨੇ ਵਿੱਚ ਇੱਕ ਬਦਲਾਵ ਦੇਖਣ ਨੂੰ ਮਿਲੂਗਾ ਔਰ ਜਿਹੜੇ ਇਹ ਪਾਰਟੀ ਦੇ ਕਾਰਪਨ ਜਿਹੜੇ ਪੁਰਾਣੇ ਜਿਹੜੇ ਸਭ ਤੋਂ ਅ ਪਹਿਲੇ ਤੁਰੇ ਹੋਏ ਲੋਕ ਨੇ ਉਹਨਾਂ ਨੂੰ ਅੱਜ ਮਤਲਬ ਬਹੁਤ ਜ਼ਿਆਦਾ ਉਹਨਾਂ ਨੂੰ ਇਹ ਲੱਗਿਆ ਕਿ ਉਹ ਜਿਹੜੀ ਸਾਡੀ ਆਸ ਤੇ ਉਮੀਦ ਸੀਗੀ ਉਹਦੇ ਤੇ ਜਿਹੜੇ ਸਥਾਨਕ ਆਗੂ ਨੇ ਜਾਂ ਪੰਜਾਬ ਸਰਕਾਰ ਆ ਜਾਂ ਉਹਨਾਂ ਦੀ ਆਮ ਆਦਮੀ ਪਾਰਟੀ ਉਹ ਪੂਰੀ ਨਹੀਂ ਉਤਰ ਸਕੀ ਔਰ ਜਿਸ ਦਰਦ ਨੂੰ ਲੈ ਕੇ ਉਹ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਸੀਗੇ ਉਹਦੇ ਵਿੱਚ ਵੀ ਕਿਤੇ ਉਹਨਾਂ ਨੂੰ ਸਫਲਤਾ ਮਿਲਦੀ ਨਜ਼ਰ ਨਹੀਂ ਆਈ ਔਰ ਖਾਸ ਕਰਕੇ ਜਿਹੜੇ ਵਲੰਟੀਅਰ ਸੀਗੇ ਜਾਂ ਪ੍ਰਮੁੱਖ ਆਗੂ ਸੀਗੇ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ ਔਰ ਦੂਸਰੀਆਂ ਪਾਰਟੀਆਂ ਚੋਂ ਆਗੂ ਲਿਆ ਕੇ ਉਹਨਾਂ ਨੂੰ ਅੱਗੇ ਕਰ ਦਿੱਤਾ ਗਿਆ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਜਦੋਂ ਉਹਨਾਂ ਨੇ ਲੰਮਾ ਸਮਾਂ ਇਹ ਦੇਖਿਆ ਔਰ ਫਿਰ ਉਹਨਾਂ ਨੂੰ ਲੱਗਿਆ ਕਿ ਇੱਕ ਕਾਂਗਰਸ ਪਾਰਟੀ ਹੈ ਜਿਨੇ ਹਮੇਸ਼ਾ ਦੇਸ਼ ਦੀ ਔਰ ਪੰਜਾਬ ਦੀ ترقی ਔਰ ਖੁਸ਼ਹਾਲੀ ਚ अमन ਸ਼ਾਂਤੀ ਚ ਉਹਨਾਂ 'ਚ ਆਪਣਾ ਹਿੱਸਾ ਪਾਇਆ ਔਰ ਉਹਨਾਂ ਨੂੰ ਲੱਗਿਆ ਕਿ ਕਾਂਗਰਸ ਹੀ ਇੱਕ ਐਸੀ ਵਿਕਲਪ ਹੈ ਔਰ ਸਹੀ ਮੈਨ ਹੈ ਜੋ ਸਾਡੇ ਮਨਾਂ ਦੇ ਵਿੱਚ ਸੁਪਨੇ ਸੀਗੇ ਪੰਜਾਬ ਦੇ ਲੋਕਾਂ ਪ੍ਰਤੀ ਔਰ ਖੰਨੇ ਦੇ ਲੋਕਾਂ ਪ੍ਰਤੀ ਉਹ ਕਾਂਗਰਸ ਪਾਰਟੀ ਹੀ ਉਹਨਾਂ ਨੂੰ ਪੂਰਾ ਕਰ ਸਕਦੀ ਹੈ ਤੋਂ ਉਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਇਹਦੇ ਨਾਲ ਕਾਂਗਰਸ ਪਾਰਟੀ ਨੂੰ ਬਹੁਤ ਵੱਡੀ ਤਾਕਤ ਮਿਲੀ ਹੈ ਔਰ ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਸਾਰੇ ਰਲ ਕੇ ਔਰ ਖੰਨੇ ਪ੍ਰਤੀ ਔਰ ਪੰਜਾਬ ਪ੍ਰਤੀ ਹਮੇਸ਼ਾ ਜੋ ਇੱਕ ਬਿਹਤਰੀ ਵਾਸਤੇ ਕੰਮ ਕਰ ਸਕਦੇ ਹਾਂ ਇਮਾਨਦਾਰੀ ਧਿਆਨਨਦਾਰੀ ਦੇ ਨਾਲ ਔਰ ਪੰਜਾਬ ਨੂੰ ਅੱਗੇ ਲਿਜਾ ਸਕਦੇ ਆ ਉਹਦੇ ਵਿੱਚ ਸਾਰੇ ਇਕੱਠੇ ਹੋ ਕੇ ਅਸੀਂ ਇਹ ਜੜਾਵਾ ਉਹ ਦ੍ਰਿੜ ਸੰਕਲਪ ਔਰ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਨੂੰ ਹੋਰ ਮਜ਼ਬੂਤ ਕੀਤਾ ਜਾਊਗਾ ਔਰ ਇਹਨਾਂ ਦੇ ਆਉਣ ਦੇ ਨਾਲ ਸਾਨੂੰ ਬਹੁਤ ਵੱਡੀ ਜਿਹੜੀ ਆ ਉਹ ਕਾਂਗਰਸ ਪਾਰਟੀ ਨੂੰ ਮਜ਼ਬੂਤੀ ਮਿਲੀ ਹੈ ਸੋ ਮੈਂ ਇਹਨਾਂ ਨੂੰ ਅੱਜ ਖੰਡਾ ਕਾਂਗਰਸ ਵੱਲੋਂ ਸਾਰੇ ਹੀ ਆਗੂ ਜਿਹੜੇ ਨੇ ਸਾਲਾ ਲਸ਼ਮਨ ਸਿੰਘ ਜੀ ਗਰੇਵਾਲ ਇਹਨਾਂ ਦੀ ਇੱਕ ਬੜੀ ਸਾਫ਼ ਸੁਥਰੀ ਸ਼ਬੀ ਹੈ ਔਰ ਇਹਨਾਂ ਦੇ ਵਿੱਚ ਇੱਕ ਜਨੂਨ ਸੀਗਾ ਮੈਂ ਤਾਂ 2022 ਦੀ ਚੋਣ ਵਿੱਚ ਦੇਖਦਾ ਰਿਹਾ ਕਿ ਇਹਨਾਂ ਨੇ ਸ਼ਹਿਰ ਦੇ ਅੰਦਰ ਵੀ ਔਰ ਪਿੰਡਾਂ 'ਚ ਜਾ ਜਾ ਕੇ ਪਾਰਟੀ ਦਾ ਆਮ ਆਦਮੀ ਪਾਰਟੀ ਦਾ ਪ੍ਰਚਾਰ ਕੀਤਾ ਵੋਟਾਂ ਪਈਆਂ ਇਹ ਵੋਟਾਂ ਜਿਹੜੀਆਂ ਨੇ ਧੜਾ ਧੜ ਐਵੇਂ ਨਹੀਂ ਪਈਆਂ ਇਹਨਾਂ ਆਗੂਆਂ ਦੀ ਜਿਹੜੀ ਮਿਹਨਤ ਦਾ ਖੂਨ ਪਸੀਨਾ ਉਹਦੇ ਕਾਰਨਾਂ ਕਰਕੇ ਇਹ ਪਈਆਂ ਰਾਜਵੀਰ ਸ਼ਰਮਾ ਜੀ ਨੇ ਹਮੇਸ਼ਾ ਮੈਨੂੰ ਦੇਖਦਾ ਰਿਆ ਮੋਟਰਸਾਈਕਲ ਸਕੂਟਰ ਤੇ ਗਲੀ ਗਲੀ ਮੁਹੱਲੇ ਮੁਹੱਲੇ ਸ਼ਹਿਰ ਦੇ ਵਿੱਚ ਜਾ ਕੇ ਇਹਨਾਂ ਨੇ ਇਹ ਲੜਾਈ ਲੜਦੇ ਰਹੇ ਆਮ ਆਦਮੀ ਪਾਰਟੀ ਵਾਸਤੇ ਔਰ ਜਿਨ੍ਹਾਂ ਨੇ ਹੀ ਲੜਾਈ ਲੜਦੇ ਰਹੇ ਜਿਨ੍ਹਾਂ ਲਈ ਕੰਮ ਕਰਦੇ ਰਹੇ ਔਰ ਉਹਨਾਂ ਨੇ ਹੀ ਇਹਨਾਂ ਨੂੰ ਨਜ਼ਰ ਅੰਦਾਜ਼ ਕਰ ਦਿੱਤਾ ਸੋ ਇੱਕ ਇਨਸਾਫ ਨਹੀਂ ਇਹਨਾਂ ਨੂੰ ਮਿਲਿਆ ਇਹਨਾਂ ਦੀ ਜੋ ਮਿਹਨਤ ਸੀਗੀ ਜੋ ਇਹਨਾਂ ਨੇ ਆਪਣਾ ਖੂਨ ਪਸੀਨਾ ਇੱਕ ਕੀਤਾ ਉਹ ਇਹਨਾਂ ਨੂੰ ਉਸ ਤੇ ਉੱਤੇ ਬਹੁਤ ਜ਼ਿਆਦਾ ਮਤਲਬ ਇਹਨਾਂ ਨੂੰ ਨਿਰਾਸ਼ਾ ਹੋਈ ਹੈ ਔਰ ਇਹ ਕਿਉਂਕਿ ਲੋਕਾਂ ਦੇ ਨਾਲ ਰਹਿਣ ਵਾਲੇ ਲੋਕ ਨੇ ਔਰ ਲੋਕਾਂ ਲਈ ਲੜਨ ਵਾਲੇ ਨੇ ਸੋ ਇਸ ਕਰਕੇ ਇਹਨਾਂ ਨੇ ਅੱਜ ਕਾਂਗਰਸ ਪਾਰਟੀ ਦਾ ਜਿਹੜਾ ਦਾਮਨ ਜਿਹੜਾ ਪੱਲਾ ਫੜਿਆ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਤੁਹਾਡੇ ਰਾਹੀਂ ਕਿ ਅਸੀਂ ਸਾਰੇ ਰਲ ਕੇ ਜੋ ਅਸਲ ਸਾਡੇ ਸੁਪਨੇ ਨੇ ਜੋ ਇਹਨਾਂ ਦੇ ਮਨ ਦੇ ਵਿੱਚ ਲੋਕਾਂ ਪਰਤੀ ਸੁਪਨੇ ਨੇ ਉਹਨਾਂ ਨੂੰ ਸਹਾਰਾ ਕਰਾਂਗੇ ਇਹਨਾਂ ਨੂੰ ਮੈਂ ਯਕੀਨ ਦਿਵਾਉਣਾ ਔਰ ਇਹਨਾਂ ਨੂੰ ਮੈਂ ਸਵਾਗਤ ਇਹਨਾਂ ਦਾ ਕਾਂਗਰਸ ਪਾਰਟੀ ਵਿੱਚ ਕਰਦਾ ਸਾਰਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪਾਰਟੀਆਂ ਦੇ ਬੰਦੇ ਵੀ ਤੁਹਾਡੀ ਪਾਰਟੀ ਜੁਆਇਨ ਕਰ ਸਕਦੇ ਨੇ ਬਿਲਕੁਲ ਕਿਉਂਕਿ ਕਾਂਗਰਸ ਹੀ ਇੱਕ ਐਸੀ ਵਿਕਲਪ ਆ ਜਿਹੜਾ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਆ ਸਰਕਾਰ ਬਣਾਉਣ ਜਾ ਰਹੀ ਹੈ ਔਰ ਅਸੀਂ ਪੰਜਾਬ ਨੂੰ ਔਰ ਪੰਜਾਬੀਅਤ ਨੂੰ ਹੋਰ ਮਜ਼ਬੂਤ ਕਰਾਂਗੇ ਪੰਜਾਬ ਦੇ ਲੋਕਾਂ ਦੀ ਹੱਕਾਂ ਦੀ ਲੜਾਈ ਲੜਾਂਗੇ ਔਰ ਇੱਕ ਚੰਗਾ ਪ੍ਰਸ਼ਾਸਨ ਜਿਹੜਾ ਕਿ ਭੈਅ ਮੁਕਤ ਹੋਵੇ ਜਿਹੜਾ ਕਿ ਪਰਚਾ ਮੁਕਤ ਹੋਵੇ ਜਿਹੜਾ ਕਿ ਲੋਕਾਂ ਨੂੰ ਜਾਣ ਬੁੱਝ ਕੇ ਤੰਗ ਪਰੇਸ਼ਾਨ ਕਰਨ ਵਾਲਾ ਨਾ ਹੋਵੇ ਸੋ ਅੱਜ ਦੇ ਸਮੇਂ ਦੇ ਅੰਦਰ ਜਿਸ ਤਰੀਕੇ ਨਾਲ ਪਰਚਿਆਂ ਦੀ ਰਾਜਨੀਤੀ ਹੋ ਰਹੀ ਹੈ ਜਿਸ ਤਰੀਕੇ ਨਾਲ ਲੋਕ ਰਾਜ ਨੂੰ ਪੈਰਾ ਥਲੇ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਜਿਸ ਮਕਸਦ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਜਿਹੜਾ ਹੋਂਦ ਚਾਈ ਸੀਗੀ ਉਹ ਸਾਰਾ ਹੀ ਮਕਸਦ ਜਿਹੜਾ ਢਾਈ ਟੇਰੀ ਹੋ ਗਿਆ ਸੋ ਅਸੀਂ ਅਸਲ ਮਾਇਨੇਆਂ ਦੇ ਵਿੱਚ ਪੰਜਾਬ ਹਤਾਇਸ਼ੀ ਹੋ ਕੇ ਪੰਜਾਬ ਦੇ ਲੋਕਾਂ ਦੀ ਤਰਜਮਾਨੀ ਕਰਾਂਗੇ ਇਹ ਮੈਂ ਆਪਣੇ ਇਹਨਾਂ ਸਾਥੀਆਂ ਨੂੰ ਵੀ ਯਕੀਨ ਦਿਵਾਉਣਾ ਔਰ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਯਕੀਨ ਦਿਵਾਉਣੀ ਆ ਖੰਨੇ ਦੇ ਲੋਕਾਂ ਨੂੰ ਵੀ ਯਕੀਨ ਦਿਵਾਉਣੀ ਜਿਹੜੇ ਕਾਂਗਰਸ ਪਾਰਟੀ ਛੱਡ ਕੇ ਚਲੇ ਗਏ ਲੋਕ ਉਹ ਦੁਬਾਰਾ ਸ਼ਾਮਲ ਹੋਣਾ ਚਾਹਣਗੇ ਤਾਂ ਉਹਨਾਂ ਨੂੰ ਦੁਬਾਰਾ ਸ਼ਾਮਲ ਕੀਤਾ ਜਾਏਗਾ ਦੇਖੋ ਗੱਲ ਇਹ ਆ ਕਿ ਜਿਨ੍ਹਾਂ ਨੇ ਅੱਜ ਸਰਕਾਰ ਦੇ ਵਿੱਚ ਸਰਕਾਰੀ ਐਸ਼ੋਹ ਆਰਾਮ ਲਈ ਔਰ ਉਹਨਾਂ ਨੇ ਸਰਕਾਰੀ ਜਿਹੜਾ ਵਾ ਉਹ ਇੱਕ ਉਹ ਸਰਕਾਰ ਦਾ ਫਾਇਦਾ ਲੈਣ ਦੇ ਲਈ ਅੱਜ ਉਹ ਉੱਥੇ ਲੋਕ ਗਏ ਨੇ ਉਹਨਾਂ ਵਾਸਤੇ ਕਾਂਗਰਸ ਵਿੱਚ ਕੋਈ ਥਾਂ ਨਹੀਂ ਹੈਗੀ ਔਰ ਅਸੀਂ ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਸਹੀ ਮੈਨੇਜ ਲੋਕਾਂ ਲਈ ਲੜਦੇ ਨੇ ਕੋਈ ਚੰਗੀ ਸ਼ਬੀ ਰੱਖਦੇ ਨੇ ਇਮਾਨਦਾਰ ਸ਼ਬੀ ਇਹਨਾਂ ਦਾ ਅਕਸ ਬੜਾ ਸਾਫ਼ ਸੁਥਰਾ ਉਹ ਸਾਨੂੰ ਅਗਰ ਉਹ ਆਉਣਾ ਚਾਹੁੰਦੇ ਨੇ ਤਾਂ ਅਸੀਂ ਉਹਨਾਂ ਨੂੰ ਦੋਨਾਂ ਹੱਥਾਂ ਦੇ ਨਾਲ ਲੈਣ ਨੂੰ ਤਿਆਰ ਹਾਂ ਪਰ ਜਿਹੜੇ ਮਾੜੇ ਅਕਸ ਵਾਲੇ ਔਰ ਜਿਹੜੇ ਲੋਕ ਸਰਕਾਰ ਨੂੰ ਦੇਖ ਕੇ ਹਮੇਸ਼ਾ ਆਪਣੀਆਂ ਵਫਾਦਾਰੀਆਂ ਬਦਲਦੇ ਨੇ ਅਸੀਂ ਉਹਨਾਂ ਦੇ ਨਾਲ ਨਹੀਂ ਸਰ ਬੈਲੈਂਸ ਕਿਸ ਤਰ੍ਹਾਂ ਬਣਾਉਂਗੇ ਜਿਸ ਤਰ੍ਹਾਂ ਇਧਰੋਂ ਗਏ ਸੀ ਉਧਰ ਆਪਦੇ ਵਿੱਚ ਸਾਥ ਵਾਲਿਆਂ ਨੇ ਪਰਵਾਹ ਨਹੀਂ ਕੀਤੀ ਜੇ ਹੁਣ ਤੁਹਾਡੇ ਕੋਲ ਆ ਰਿਹਾ ਤਾਂ ਬੈਲੈਂਸ ਕਿਵੇਂ ਬਣਾਉਂਗੇ ਆਪਣੇ ਵਰਕਰ ਵੀ ਆ ਤੁਹਾਡੇ ਤੇ ਜਿਹੜੇ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਕਾਂਗਰਸ ਪਾਰਟੀ ਬਹੁਤ ਵੱਡਾ ਸਮੁੰਦਰ ਆ ਵਿਸ਼ਾਲ ਪਾਰਟੀ ਹੈ ਔਰ ਇਹਦੇ ਚ ਸਾਰਿਆਂ ਨੂੰ ਆਦਰ ਮਾਣ ਸਤਿਕਾਰ ਜਿਹੜਾ ਬਰਾਬਰ ਦਿੱਤਾ ਜਾਂਦਾ ਸਾਰੇ ਇੱਕ ਸੈਕੂਲਰ ਪਾਰਟੀ ਹੈ ਔਰ ਹਰ ਇੱਕ ਵਰਗ ਦੇ ਲੋਕਾਂ ਨੂੰ ਇਹਦੇ ਵਿੱਚ ਨਾਮਜ਼ਦੀ ਦਿੱਤੀ ਜਾਂਦੀ ਆ ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਸਾਹ ਬਲਦੇਵ ਸਿੰਘ ਜੀ ਨੂੰ ਕਹਾਗਾ ਕਿ ਕਿਉਂਕਿ ਉਹ ਆਮ ਆਦਮੀ ਪਾਰਟੀ ਦੇ ਐਮਐਲਏ ਵੀ ਰਹੇ ਨੇ ਪਹਿਲਾਂ ਔਰ ਹੁਣ ਕਾਂਗਰਸ ਪਾਰਟੀ ਵਿੱਚ ਨੇ ਔਰ ਉਹਨਾਂ ਦੇ ਹੀ ਇਹ ਸਾਥੀ ਜਿਹੜੇ ਸੀਗੇ ਜਿਹੜੇ ਅੱਜ ਕਾਂਗਰਸ ਪਾਰਟੀ ਵਿੱਚ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ ਆ ਉਹ ਵੀ ਆਪਣੇ ਸਾਥੀਆਂ ਲਈ ਦੋ ਸ਼ਬਦ ਮੈਂ ਕਹਾਗਾ ਉਹ ਤੁਹਾਨੂੰ ਜਰੂਰ ਮੁਖਾਤਬ ਹੋਣ ਹਾਂਜੀ ਸਰ ਕੀ ਕਹਿਣਾ ਚਾਹੋਗੇ ਤੁਸੀਂ ਬਹੁਤ ਹੀ ਸਤਿਕਾਰਯੋਗ ਗੁਰਕੀਰਤ ਸਿੰਘ ਜੀ ਕੋਟਲੇ ਸਾਬਕਾ ਮੰਤਰੀ ਜੀ ਸਾਹਿਬ ਲਖਮਨ ਸਿੰਘ ਜੀ ਗਰੇਵਾਲ ਸੋਹਣ ਸਿੰਘ ਜੀ ਸੋਤਾ ਤੇ ਹੋਰ ਦੂਸਰੇ ਮੇਰੇ ਬਲਾਗ ਪ੍ਰਧਾਨ ਜਿਹੜੇ ਆਮ ਆਦਮੀ ਪਾਰਟੀ ਵਿੱਚ ਦਿਨ ਪਰ ਰਾਤ ਕੰਮ ਕਰਕੇ ਸੌਂਧ ਨੂੰ ਜਿਤਾਇਆ ਇੱਥੋਂ ਤੇ ਮੰਤਰੀ ਵੀ ਬੜੇ ਨੇ ਮੈਂ ਲਗਭਗ ਇੱਥੇ 5-7 ਸਾਲਾਂ ਤੋਂ ਇੱਥੇ ਆਉਂਦਾ ਕਿਉਂਕਿ ਸੋਹਣ ਸਿੰਘ ਤੇ ਸੰਜੀਵ ਨਾਲ ਮੇਰਾ ਇਹਨਾਂ ਨਾਲ ਕਾਫੀ ਗੂੜਾ ਪਿਆਰ ਹੈ ਮਿੱਤਰ ਨੇ ਰਿਸ਼ਤedar ਨੇ ਤੇ ਜਿਹੜੇ ਬਲਾਗ ਬੜਾਣਾ ਤੇ ਇਹਨਾਂ ਨੇ ਪਰਚੇ ਦਰਜ ਕਰਵਾਏ ਕਾਰ ਬਲਾਗ ਪ੍ਰਧਾਨ ਤੋਂ ਮੈਨੂੰ ਉਧਰ ਤੇ ਹਰ ਵਾਰ ਇੱਥੇ ਮਿਲ ਜਾਂਦੇ ਜੇ ਇੱਕ ਦਿਨ ਮੈਂ ਬੈਠਾ ਹਾਂ ਇੱਥੇ ਇਹਨੇ ਕੋਲੇ ਆਉਂਦਾ ਤਾਂ ਉਹਨਾਂ ਨੇ ਸੰਜੀਵ ਉਹਨਾਂ ਨੇ ਫੋਨ ਕਰਦਾ ਵੀ ਮਾਛੀ ਆਏ ਆ ਮੈਂ ਇਹਨੂੰ ਇਹੀ ਮੋਟੀਵੇਟ ਕਰਦਾ ਰਿਹਾ ਵੀ ਇਸ ਪਾਰਟੀ ਦੇ ਵਿੱਚ ਮੈਂ ਐਮਐਲਏ ਰਿਆਂ ਇਸ ਪਾਰਟੀ ਨੇ ਪੰਜਾਬ ਦਾ ਭਲਾ ਨਹੀਂ ਕਰਨਾ ਅਸੀਂ ਪੰਜਾਬ ਦੇ ਲੋਹੇਤਾ ਦੇ ਵਾਸਤੇ ਖੜੇ ਆ ਤਾਂ ਇਹਨਾਂ ਨੇ ਮੇਰੀਆਂ ਬੇਨਤੀਆਂ ਕਬੂਲ ਚਾਰ ਪੰਜ ਮਿੰਟ ਕਰਦੇ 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 ਕੱਲ ਫਿਰ ਸਾਡਾ ਜਿਹੜਾ ਫਾਈਨਲ ਜਿਹੜੀ ਹੋਈ ਹੈ ਤੇ ਇਹਨਾਂ ਨੇ ਕਾਂਗਰਸ ਭਵਨ ਦੇ ਵਿੱਚ ਕੰਡੀਗੜ ਦੇ ਵਿੱਚ ਜੁਆਇਨ ਕੀਤਾ ਹੈ ਮਾਸਟਰ ਜੀ ਤੁਹਾਨੂੰ ਕੋਈ ਆਫਰ ਮਿਲਦੀ ਆ ਆਮ ਆਦੀ ਪਾਰਟੀ ਵੱਲੋਂ ਦੁਬਾਰਾ ਜਾ ਕੇ ਵਿਚਾਰ ਕਰ ਮਤਲਬ ਨਹੀਂ ਜੀ ਮਤਲਬ ਨਹੀਂ ਕਿਉਂ ਕਾਰਨ ਕੀ ਹੈ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਦੋਂ ਆਮ ਆਦੀ ਪਾਰਟੀ ਛੱਡੀ ਹੈ ਬੜੇ ਲੋਕ ਪੈਸੇ ਦਿੰਦੇ ਸੀ ਕਹਿੰਦੇ ਸੀ ਵੀ ਤੁਹਾਨੂੰ ਇੱਧਰ ਰਹੋ ਤੁਹਾਨੂੰ ਅਸੀਂ ਐਂ ਕਰਦੇ ਯੇ ਕਰਦੇ ਤੁਹਾਨੂੰ ਮੰਤਰੀ ਪਦਵੀ ਦਾ ਦੇ ਦਾਂਗੇ ਤੁਹਾਨੂੰ ਕਾਰਨ ਇਹ ਕਿ ਅਸੀਂ ਕੋਈ ਮੰਤਰੀ ਪਦ ਲੈਣ ਵਾਸਤੇ ਨਹੀਂ ਇੱਥੇ ਲੜਾਈ ਲੜ ਰਹੇ ਕਾਂਗਰਸ ਜਿਹੜੀ ਹੈਗੀ ਹੈ ਇਹ ਬਹੁਤ ਹੀ ਵਧੀਆ ਪਾਰਟੀ ਹੈ ਜਿਹੜੀ ਕਿ ਸਾਰੇ ਧਰਮਾਂ ਦਾ ਸਾਰੇ ਜਾਤਾਂ ਦਾ ਸਤਿਕਾਰ ਕਰਦੀ ਹੈ ਉਹਨਾਂ ਨੇ ਦਿੱਲੀ ਦੇ ਵਿੱਚ ਜੋ ਕੁਝ ਕੀਤਾ ਲੋਕਾਂ ਦੇ ਸਾਹਮਣੇ ਮੈਂ ਤੇ ਖੈਰਾ ਸਰ ਨੇ ਤਾਂ ਉਹ ਅਸੀਂ ਬਗਾਵਤ ਕੀਤੀ ਸੀ ਔਰ ਥੰਡਾ ਚੱਕਾ ਸੀ ਆਮ ਆਦੀ ਪਾਰਟੀ ਦੇ ਖਿਲਾਫ ਔਰ ਪੂਰੇ ਪੰਜਾਬ ਦੇ ਅੰਦਰ ਉਦੋਂ ਇਸ ਤਰ੍ਹਾਂ ਲੱਗਦਾ ਸੀ ਵੀ ਯਾਰ ਮਾਰਟਾ ਬਲਦੇਵ ਸਿੰਘ ਜੀ ਗਲਤ ਨੇ ਖੈਰਾ ਸਾਹਿਬ ਦੀ ਗਲਤ ਰੇ ਅੱਜ ਉਹੀ ਗੱਲਾਂ ਸਾਰੀਆਂ ਲੋਕਾਂ ਦੇ ਸਾਹਮਣੇ ਆ ਗਈਆਂ ਕਿ ਮਾਰਟਾ ਬਲਦੇਵ ਸਿੰਘ ਹੁਣ ਸਹੀ ਸੀ ਉਦੋਂ ਜੇ ਇਹ ਸਹੀ ਹੁੰਦੇ ਤਾਂ ਅੱਜ ਇਹਨਾਂ ਇਹਨਾਂ ਸਾਥੀਆਂ ਨੂੰ ਮੇਰੇ ਸਾਥੀਆਂ ਨੂੰ ਇਹਨਾਂ ਨੂੰ ਆਉਣ ਦੀ ਲੋੜ ਨਹੀਂ ਸੀ ਕਾਰਨ ਇਹ ਕਿ ਇਹਨਾਂ ਨੂੰ ਇੰਨਾ ਕੁਚਲਤਾ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਵੀ ਡੱਕਦਾ ਤੇ ਫਿਰ ਉੱਥੇ ਰਹਿਣ ਦਾ ਕੀ ਹੱਦ ਹੁੰਦਾ ਜਿਵੇਂ ਤੁਸੀਂ ਮੇਰੇ ਤੋਂ ਸਵਾਲ ਕੀਤਾ ਮਤਲਬ ਨਹੀਂ ਮਾਰਟਾ ਬਲਦੇਵ ਸਿੰਘ ਕੋ ਮਤਲਬ ਸਿਆਸਤ ਛੱਡ ਸਕਦੇ ਆ ਆਮ ਆਦਮੀ ਪਾਰਟੀ ਦੇ ਵਿੱਚ ਵਾਪਸ ਜਾ ਸਕਦੇ ਆ ਮਾਸਟਰ ਜੀ ਹੋਰ ਵੀ ਥੋੜੀ ਪਾਰਟੀ ਚ ਘੂਟਕ ਮਹਿਸੂਸ ਕਰ ਰਹੇ ਨੇ ਬਲਦੇ ਜੀ ਉਹ ਵੀ ਬਾਹਰ ਆਉਣਗੇ ਜੀ ਕਾਂਗਰਸ ਚ ਆਉਣਗੇ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਹਾਂ ਸਾਰੇ ਸਾਥੀਆਂ ਨੂੰ ਪੂਰੇ ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਮੈਂ ਇੱਕ ਦਲਿਤ ਪਰਿਵਾਰ ਦੇ ਵਿੱਚੋਂ ਹਾਂ ਅਸੀਂ ਦਲਿਤ ਪਰਿਵਾਰਾਂ ਦੀਆਂ 10 12 14 ਜਿੱਸੇ ਬੰਦੀਆਂ ਅਸੀਂ ਇਕੱਠੇ ਕੀਤੇ ਆ ਪੂਰੇ ਪੰਜਾਬ ਦੇ ਵਿੱਚ ਆਪਦਾ ਦਲਤਾਂ ਨੂੰ ਅਸੀਂ ਇਕੱਠੇ ਕਰ ਰਹੇ ਹਾਂ ਔਰ ਪੂਰੇ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਤੁਹਾਨੂੰ ਐਸ ਤਰ੍ਹਾਂ ਮਹਿਸੂਸ ਹੋ ਰਿਹਾ ਮੇਰੇ ਸਾਥੀ ਗੁਰਪ੍ਰੀਤ ਕੋਟਲੀ ਜੀ ਕੋਈ ਖੁਸ਼ ਹੋ ਰਹੇ ਨੇ ਇਸੇ ਤਰ੍ਹਾਂ ਸਾਰੇ ਹਲਕਿਆਂ ਦੇ ਵਿੱਚ 117 ਹਲਕਿਆਂ ਦੇ ਵਿੱਚ ਵਾਧਾ ਕੇ ਕਾਂਗਰਸ ਪਾਰਟੀ ਆਤੀ ਜਿਹੜੇ ਜਿਹੜੇ ਨਿਪੀੜੇ ਹੋਏ ਅਧੜੜੇ ਹੋਏ ਲੋਕ ਉਹਨਾਂ ਨੂੰ ਸਰਵਕਲ ਪਾਰਟੀ ਵਿੱਚ ਲਿਆ ਕੇ ਉਹਨਾਂ ਨੂੰ ਬੰਦਾ ਮਾਨਸਪੁਰ ਕਰਦੇ ਹੋਏ ਧੰਨਵਾਦ ਅੱਜ ਦੇ ਕਾਰਨਾਮੇ ਦੇ ਸਭ ਤੋਂ ਪਹਿਲਾਂ ਅਸਲਾ ਕਰੀਕ ਸਿੰਘ ਸਾਹਿਬ ਦਾ ਮੰਤਰੀ ਪੰਜਾਬ ਅਤੇ ਮਾਸਟਰ ਬਰਦੇਸ਼ ਸਿੰਘ ਸਾਹਿਬ ਦਾ ਐਮਐਲਏ ਇਹਨਾਂ ਦਾ ਜੀ ਆਇਆਂ ਕਰਦਾ ਇਹਨਾਂ ਨੂੰ ਧੰਨਵਾਦ ਕਰਦਾ ਔਰ ਮੈਂ ਅੱਜ ਕੁਝ মিডিਆ ਨਾਲ ਗੱਲਾਂ ਸਾਂਝੀਆਂ ਕਰਕੇ ਮੀ ਤੁਹਾਡੇ ਰਾਹੀਂ মিডিਆ ਦਾ ਵੀ ਧੰਨਵਾਦ ਕਰਦਾ ਹੋਇਆ ਖੰਨੇ ਦੇ ਹਲਕੇ ਦੇ ਵੋਟਰਾਂ ਤੱਕ ਕੁਝ ਗੱਲਾਂ ਪਹੁੰਚਾਉਣੀਆਂ ਚਾਹੁੰਦਾ ਜਿਹਦੇ ਨਾਲ ਕੁਝ ਗੱਲਾਂ ਦਾ ਸਾਹਮਣਾ ਕਰ ਸਕਣ ਲੋਕਾਂ ਨੂੰ ਪਤਾ ਲੱਗ ਸਕੇ ਕਿ ਪਾਰਟੀਆਂ ਦੇ ਵਿੱਚ ਕੀ ਕੁ ਚੱਲ ਰਿਹਾ ਹੈ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਬਹੁਤ ਕੰਮ ਕੀਤਾ ਸਨ 17 ਦੇ ਵਿੱਚ ਜਿਹੜੀ ਇਲੈਕਸ਼ਨ ਦੇ ਵਿੱਚ ਬੰਦੇ ਕੰਮ ਕਰਨ ਵਾਲੇ ਸੀ ਇਹਨਾਂ ਨੇ ਛੱਡ ਤੇ ਨਵੇਂ ਭਰਤੀ ਕਰ ਲਏ ਉਸ ਤੋਂ ਬਾਅਦ ਜਦ 22 ਦੀ ਇਲੈਕਸ਼ਨ ਆਈ ਤੇ ਇਹਨਾਂ ਨੇ ਉਹ ਬੰਦੇ ਛੱਡ ਤੇ ਨਵੇਂ ਭਰਤੀ ਕਰ ਲਏ ਹੁਣ ਕੀ ਹੋਇਆ ਹੁਣ ਇਹਨਾਂ ਨੇ ਪੁਰਾਣੇ ਬੰਦਿਆਂ ਨੂੰ ਛੱਡ ਤਾ ਦੂਜੀਆਂ ਪਾਰਟੀਆਂ ਦੇ 7 ਬੰਦੇ ਭਰਤੀ ਕਰ ਲਏ ਜਿਹੜੇ ਕਿ ਇਹਨਾਂ ਨੇ ਆਪਣੇ ਦਲਾਲਾਂ ਦੀ ਤਰ੍ਹਾਂ ਇਹਨਾਂ ਨੂੰ ਵਰਤ ਰਹੇ ਨੇ ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਆਮ ਆਦੀ ਪਾਰਟੀ ਅਸੀਂ ਜੋ ਸੁਪਨਾ ਲੈ ਕੇ ਆਏ ਸੀ ਉਹ ਸਕਾਰ ਨਹੀਂ ਹੋਇਆ ਉਹ ਸਾਡਾ ਸੁਪਨਾ ਜਿਹੜਾ ਚੱਕਨਾ ਚੂਰ ਹੋ ਗਿਆ ਅੱਜ ਐਮਐਲਏ ਤੇ ਮੰਤਰੀਆਂ ਨੇ ਹੁੱਲੜਵਾਜੀ ਮਚਾਈ ਪਈ ਹੈ ਪਾਰਟੀ ਦਾ ਬੇੜਾ ਗਗਾ ਕਰਕੇ ਰੱਖਤਾ ਜੋ ਪਾਰਟੀ ਪੰਜਾਬ ਦੇ ਵਿੱਚ ਆਪਣਾ ਅਕਸ਼ ਲੈ ਕੇ ਆਈ ਸੀ ਉਹ ਬਰਬਾਦ ਕਰਕੇ ਰੱਖ ਦਿੰਦਾ ਸਾਡੇ ਇੱਥੇ ਲੋਕਲ ਖੰਨੇ ਦੇ ਵਿੱਚ ਮੰਤਰੀਆਂ ਨੇ ਮੈਂ ਬੇਨਤੀ ਕਰਦਾ ਸਾਡੇ ਮੰਤਰੀ ਜੀ ਨੂੰ ਬਾਹਰ ਕੱਢ ਕੇ ਖੜੀ ਕਰਕੇ ਕਹਿਣਾ ਕਿ ਖੰਨੇ ਦੇ ਵਿੱਚ ਇੱਕ ਵੀ ਰਜਿਸਟਰੀ বিনা ਪੈਸੇ ਤੋਂ ਹੁੰਦੀ ਹੈ। ਇੱਕ ਵੀ ਐਨਓਸੀ বিনা ਪੈਸੇ ਤੋਂ ਜਾਰੀ ਹੁੰਦੀ ਹੈ। ਇਸ ਤੋਂ ਇਲਾਵਾ ਇਹਨਾਂ ਨੇ ਪਬਲਿਕ ਦੇ ਵਿੱਚ ਦਫ਼ਤਰਾਂ ਦੇ ਵਿੱਚ ਆਪਣੇ ਦਲਾਲ ਮਿਠਾਏ ਹੋਏ ਨੇ। ਕਿਹਦੇ ਕਰਕੇ ਇੱਥੇ ਕਰਾਪਸ਼ਨ ਦਾ ਬੋਲ ਬੋਲ ਵਾਲਾ ਹੈ। ਜਿਆਦਾ ਪੁਰਾਣੇ ਵਲੰਟੀਨਾਂ ਬਲਾਕ ਪ੍ਰਧਾਨਾਂ ਤੇ ਬਲਾਕ ਪ੍ਰਧਾਨਾਂ ਅਤੇ ਵਾਰਡਨ ਚਾਰਜਾਂ ਦੇ ਪਰਚੇ ਦਰਜ ਕਰਾਏ ਗਏ। ਉਦੋਂ ਇਹ ਗੱਲਾਂ ਕਹਿੰਦੇ ਸੀ ਆਮ ਆਦਮੀ ਪਾਵਰ ਦੀ ਜ਼ੀਰੋ ਟੋਲਰੈਂਸ ਹੈ। ਮੈਂ ਪੁੱਛਣਾ ਚਾਹੁੰਨਾ ਅੱਜ ਦੀ ਜ਼ੀਰੋ ਟੋਲਰੈਂਸ ਕਿੱਥੇ ਗਈ? ਰੇੜੀ ਫੜੀ ਵਾਲਿਆਂ ਤੋਂ ਪੈਸੇ ਇਕੱਠੇ ਕੀਤੇ ਜਾਂਦੇ ਨੇ। ਥਾਂ-ਥਾਂ ਤੋਂ ਪੈਸੇ ਇਕੱਠੇ ਕਰਕੇ ਜੇਬਾਂ ਭਰੀਆਂ ਜਾਂਦੀਆਂ ਨੇ। ਅੱਜ ਦੀ ਜ਼ੀਰੋ ਟੋਲਰੈਂਸ ਕਿੱਥੇ ਐ? ਮੈਂ ਦੁਬਾਰਾ ਪੁੱਛਦਾ ਕਿ ਜ਼ੀਰੋ ਟੋਲਰੈਂਸ ਹੁਣ ਲੁੱਕ ਗਈ? ਤੇ ਇਹਨਾਂ ਵਾਸਤੇ ਜ਼ੀਰੋ ਟੋਲਰੈਂਸ ਹੀ ਜਦ ਕਹ ਇਹਨਾਂ ਨੇ ਸ਼ਹਿਰ ਦੇ ਵਿੱਚ ਸਮਰਾਲਾ ਰੋਡ ਤੇ ਬਲਾਕ ਪ੍ਰਧਾਨਾਂ ਨੇ ਨਜਾਇਜ਼ ਜੁੱਗੂਏ ਦਾ ਅੱਡਾ ਚੱਲਦਾ ਬੰਦ ਕਰਾਇਆ। ਬੱਸਾਂ ਦੇ ਵਿੱਚੋਂ 8 ਸਾਲ ਪੁਰਾਣੀ ਸਰਕਾਰ ਦਾ ਡੀਜੀ ਚੋਰੀ ਹੁੰਦਾ ਸਰਕਾਰੀ ਬੱਸਾਂ ਚੋਰੀ ਹੁੰਦਾ ਫੜਾਇਆ। ਅਤੇ ਸਰਕਾਰੀ ਗੈਰ ਕਾਨੂੰਨੀ ਕੰਸਟ੍ਰਕਸ਼ਨ ਦੀ ਹੰਦੀ ਰੋਕੀ ਉਹਦੇ ਵਿੱਚ ਇਹਨਾਂ ਦੇ ਪਰਚੇ ਦਰਜ ਕਰਾਤੇ ਜਦ ਕਿ ਉਹ ਮੰਨਦਾ ਨੂੰ ਰੋਕਣਾ ਚਾਹੀਦਾ ਸੀ ਗੈਰ ਕਾਨੂੰਨੀ ਕਿਉਂ ਕਰਦੇ ਇਹ ਸੰਭਾਵ ਮੈਂ ਇਹ ਦੇਖਿਆ ਜਦ ਮੈਂ ਇੱਕ ਵਾਰੀ ਮੰਤਰੀ ਜੀ ਨੇ ਮੈਨੂੰ ਇਹ ਗੱਲ ਕਹੀ ਕਿ ਮੈਂ ਤੁਸੀਂ ਮੇਰੀਆਂ ਜਿੰਨੀਆਂ ਮਰਜ਼ੀ ਸ਼ਿਕਾਇਤਾਂ ਕਰ ਲਓ ਕਿਉਂਕਿ ਅਸੀਂ ਆਮ ਆਦੀ ਪਾਰਟੀ ਦੀ ਇਮਾਨਦਾਰੀ ਨਾਲ ਜੁੜੇ ਹੋਏ ਸੀ ਉਹਨਾਂ ਨੇ ਕਿਹਾ ਕਿ ਮੇਰੀਆਂ ਜਿੰਨੀਆਂ ਇਸ ਮਸਲੇ ਦੇ ਵਿੱਚ ਮੈਂ ਅੱਡੋ-ਅਕੜੇ ਦੇਖੋ ਹੈੱਡਕੁਆਟਰ ਗਿਆ ਸਾਰੇ ਪਾਸੇ ਘੁੰਮਿਆ ਫਿਰਿਆ ਸਾਡੀ ਕਿਸੇ ਨੇ ਬਾਹ ਨਹੀਂ ਥੜੀ ਜਦ ਮੈਨੂੰ ਇਹਨੇ ਦੱਸਿਆ ਕਹਿੰਦੇ ਮੇਰੀ ਸ਼ਿਕਾਇਤਾਂ ਜਿੰਨੀਆ ਮਰਜ਼ੀ ਕਰ ਲੈ 5 ਸਾਲ ਮੈਨੂੰ ਹਟਾ ਨਹੀਂ ਸਕਦਾ ਕੋਈ ਉਸ ਤੋਂ ਬਾਅਦ ਮੈਂ ਇਲੈਕਸ਼ਨ ਲੜਨੀ ਕੋਈ ਗਰੀਲ ਸਾਹਿਬ ਕਾਂਗਰਸ ਪਾਰਟੀ ਨੂੰ ਲੈ ਕੇ ਤੁਹਾਡਾ ਅੱਗੇ ਫਿਊਚਰ ਵਿਜ਼ਨ ਕੀ ਹੈ ਸਾਡਾ ਵਿਜ਼ਨ ਹੈ ਦੇਖੋ ਜੀ ਇਹ ਜਿਹੜੀ ਕਾਂਗਰਸ ਪਾਰਟੀ ਹੈ ਇੱਕੋ ਇੱਕ ਪਾਰਟੀ ਹੈ ਹਿੰਦੁਸਤਾਨ ਦੇ ਵਿੱਚ ਜਿਹੜੀ ਨਿਰਪੱਖ ਪਾਰਟੀ ਹੈ ਜਦੋਂ ਕਾਹਲੀ ਸਰਕਾਰ ਬਣਾਉਂਦੇ ਸੀ ਜਦ ਖਤਰਾ ਹੁੰਦਾ ਸੀ ਤਾਂ ਕਹਿੰਦੇ ਸੀ ਧਰਮ ਨੂੰ ਖਤਰਾ ਹੈ ਅੱਜ ਭਾਜਪਾ ਇਹ ਵੀ ਭਾਜਪਾ ਪਾਰਟੀ ਇੱਕ ਉਹ ਵੀ ਇਹੀ ਕਹਿੰਦੀ ਆ ਜੇ ਵਟੋਗੇ ਤਾਂ ਕਟੋਗੇ ਧਰਮ ਦੇ ਨਾਂ ਤੇ ਰਾਜਵਾਨੀ ਕੀਤੀ ਜਾਂਦੀ ਇੱਕੋ ਇੱਕ ਸਰਕਾਰ ਹੈ ਪਾਰਟੀ ਹੈ ਕਾਂਸ ਪਾਰਟੀ ਜਿਹੜੀ ਧਰਮ ਨੂੰ ਰੱਖ ਪਾਰਟੀ ਹੈ ਇਸ ਕਰਕੇ ਅਸੀਂ ਇਹ ਜੁਆਇਨ ਕਰਨਾ ਚਾਹੁੰਦੇ ਆ ਸਾਰੇ ਭਰਾਵਾਂ ਨੂੰ ਸਾਥੀਆਂ ਨਾਲ ਲੈ ਕੇ ਚਾਹੁੰਦੇ ਆ ਸਾਰੇ ਧਰਮਾਂ ਦਾ ਸਤਿਕਾਰ ਹੋਣਾ ਚਾਹੀਦਾ ਸਾਰੀਆਂ ਜਾਤੀਆਂ ਦਾ ਸਤਿਕਾਰ ਹੋਣਾ ਚਾਹੀਦਾ ਇਸ ਤੋਂ ਇਲਾਵਾ ਮੈਂ ਇੱਕ ਹੋਰ ਗੱਲ ਸਾਂਝੀ ਕਰਨਾ ਚਾਹੁੰਨਾ ਮੰਤਰੀ ਦੇ ਫੀਲਿਆਂ ਨੇ ਕੁਝ ਵਟਸਐਪ ਦੇ ਉੱਤੇ ਕਮੈਂਟ ਪਾਏ ਨੇ ਮੈਂ ਇਹ ਕਹ ਉਹਨਾਂ ਨੂੰ ਕਹਿਣਾ ਚਾਹੁੰਦਾ ਮੰਤਰੀ ਨੂੰ ਇਹਨਾਂ ਨੂੰ ਰੋਕ ਲਓ ਨਹੀਂ ਸਾਡੇ ਕੋਲੇ ਬਹੁਤ ਕੁਝ ਹੈ ਭਗਤ ਸਿੰਘ ਵਾਲੀ ਪੱਗ ਬੰਨ੍ਹ ਕੇ ਨਾ ਮੈਂ ਭਗਤ ਸਿੰਘ ਵਾਲੀ ਪੱਗ ਬੰਨੀ ਹੈ ਨਾ ਮੈਂ ਭਗਤ ਸਿੰਘ ਦੇ ਸੂਲਾਂ ਨੂੰ ਤੋੜਿਆ ਜਿਹੜੇ ਬੰਦਿਆਂ ਨੇ ਭਗਤ ਸਿੰਘ ਵਾਲੀ ਪੱਗ ਬੰਨੀ ਸੀ ਉਹਨੇ ਨੇ ਪੰਜਾਬ ਨੂੰ ਖੂਬ ਜੁੱਤੇ ਦਾ ਤੇ ਕੁੱਤੇ ਦਾ ਭਗਤ ਸਿੰਘ ਦੀ ਪਾੜ ਨੂੰ ਪੈਰਾਂ ਵਿੱਚ ਰੋਲਿਆ ਗਰੇਵਾਲ ਜੀ ਤੁਹਾਡਾ 2-3 ਸਾਲ ਤੋਂ ਰੋਣਾ ਚੱਲ ਰਿਹਾ ਸੀ ਏ ਆਮ ਆਦਮੀ ਪਾਰਟੀ ਵਾਲਾ ਨਾਲ ਤੁਸੀਂ ਇਲਜ਼ਾਮ ਵੀ ਲਾਇਆ ਜੀ ਤੇ ਤੁਸੀਂ ਪੈਸੇ ਵੀ ਦਿੱਤੇ ਨੇ ਪਾਰਟੀ ਵਾਲਿਆਂ ਨੂੰ ਤੁਸੀਂ ਉਹਦਾ ਮੰਗਦੇ ਸੀ ਚੇਅਰਮੈਨ ਵੀ ਮੰਗਦੇ ਸੀ ਮੈਂ ਫੰਡ ਦਿੱਤਾ ਜੀ ਕਿੰਨਾ ਫੰਡ ਦਿੱਤਾ ਸੀ ਮੈਂ ਤਕਰੀਬਨ ਫੀਲਡ ਦੇ ਵਿੱਚ 8-10 ਲੱਖ ਰੁਪਏ ਖਰਚਾ ਕਰ ਚੁੱਕਿਆ ਹਾਂ ਹਾਂ ਜੀ 2017 ਤੋਂ ਕਿਹਨੂੰ ਫੰਡ ਦਿੱਤਾ ਸੀਗਾ ਫੰਡ ਮੈਂ ਮੇਰੀ ਬੇਟੀ ਨੇ ਗ੍ਰੇਡ ਤੋਂ 4 ਲੱਖ ਰੁਪਈਆ ਐਮਐਲਏ ਦੇ ਖਾਤੇ ਵਿੱਚ ਪਾਇਆ ਕਿਹੜੀ ਐਮਐਲਏ ਦੀ ਤਨਪਈ ਸੌਂਦੀ ਫੰਡ ਫੰਡ ਤਾਂ ਆਉਂਦੇ ਤਾਂ ਵੀ ਚੇਅਰਮੈਨ ਨਹੀਂ ਮੰਗਦਾ ਨਾ ਜੀ ਚੇਅਰਮੈਨੀ ਦੇ ਮੇਰੇ ਕੋਈ ਹੁਣ ਦੇਖੋ ਇੱਕ ਕਮੈਂਟ ਪਾ ਰਹੇ ਨੇ ਕਿ ਗਰੇਵਾਲ ਕਾਂਗਸ ਚਲੇ ਗਿਆ ਜਿਗਤਾਸ਼ ਨੂੰ ਚੇਅਰਮੈਨ ਨਹੀਂ ਮਿਲਗੀ ਇਸ ਕਰਕੇ ਜੇ ਮੈਂ ਕਾਂਗਸ ਜਾਣਾ ਹੁੰਦਾ ਜਦੋਂ ਚੇਅਰਮੈਨ ਨੂੰ ਬਣਿਆ ਸੀ ਮੈਂ ਜਦੋਂ ਹੀ ਚਲੇ ਜਾਂਦਾ ਅੱਜ ਜੋ ਵਕਤ ਆ ਗਿਆ ਲੋਕਾਂ ਨੂੰ ਜਲੀਲ ਕੀਤਾ ਜਾਂਦਾ ਸਾਡੇ ਵਰਕਰਾਂ ਨੂੰ ਸਾਡੇ ਸਾਥੀਆਂ ਨੂੰ ਬਲਾਕ ਪ੍ਰਧਾਨਾਂ ਨੂੰ ਬਾਡ ਚਾਰਜਾਂ ਨੂੰ ਬਿਲ ਲੈਵ ਦੇ ਸੈਕਟਰੀਆਂ ਨੂੰ ਬਿਲ ਲੈਵ ਦੇ ਪ੍ਰਧਾਨਾਂ ਨੂੰ ਨਹੀਂ ਕੀਤਾ ਜਾਂਦਾ ਅਸੀਂ ਅੱਜ ਕੇ ਵੀੜਾ ਚੱਕਿਆ ਕਿ ਅਸੀਂ ਕਤਲ ਹੀ ਨਹੀਂ ਹੋਣ ਦੇਵਾਂਗੇ ਆਉਣ ਵਾਲੇ ਸਮੇਂ ਦੇ ਤੇ ਲੜਾਈ ਲੜਾਂਗੇ ਔਰ ਉਹਨਾਂ ਬਲਾਟੀਆਂ ਦੀ ਮਹਾਲ ਕਰਾਂਗੇ ਔਰ ਉਹਨ ਵਿਡੇ ਵਲੰਟੀਅਰ ਅੱਜ ਮੈਨੂੰ ਵਾ ਸਵੇਰ ਦੇ ਮੈਨੂੰ ਫੋਨ ਆਉਂਦੇ ਨੇ ਅੱਜ ਮੈਂ ਲੇਟ ਹੋ ਗਿਆ ਤੇ ਤੁਸੀਂ ਇਕੱਲੇ ਚਲੇ ਗਏ ਸਾਨੂੰ ਕਿਉਂ ਛੱਡ ਕੇ ਗਏ ਹੋ ਬੜੀ ਨਾਰਾਜ਼ਗੀ ਸਾਡੇ ਤੋਂ ਹੋ ਰਹੀ ਹੈ ਅਸੀਂ ਉਹਨਾਂ ਦੀ ਨਾਰਾਜ਼ਗੀ ਦੂਰ ਕਰਾਂਗੇ ਉਹਨਾਂ ਨੂੰ ਕਾਂਗਰਸ ਪਾਰਟੀ ਦੇ ਵਿੱਚ ਲਿਆ ਕੇ ਝੰਡਾ ਬੁਲੰਦ ਕਰਾਂਗੇ ਕਾਂਗਰਸ ਜੀ ਦਾ ਔਰ ਅੱਗੇ ਵਧਾਂਗੇ ਔਰ ਇੱਥੇ ਖੰਡੇ ਦੀਏ ਦੇ ਵਿੱਚ ਅਸੀਂ ਜਿਵੇਂ ਪਹਿਲਾਂ ਜਮਾਨਤ ਜਾਬਤਾ ਹੋਈਆਂ ਨੇ ਏਕਣੇ ਪਨਪੀ ਸਿੰਘ ਦੀ ਜਵਾਂ ਜਬਤ ਕਰਾਵਾਂ ਤੁਸੀਂ ਹੁਣ ਤੱਕ ਸੈਂ ਦੀ ਗੱਲ ਕਰੀ ਐ ਸੱਤ ਜਣਿਆਂ ਦੀ ਉਹ ਡਿਸਕਲੋਜ਼ ਕਰ ਸਕਦੇ ਹੋ ਨਾਮ ਹਾਂ ਰਾਜੀਵੀ ਸ਼ਰਮਾ ਨਹੀਂ ਨਹੀਂ ਜਿਹੜੇ ਸੱਤ ਜਣੇ ਕਲੈਕਸ਼ਨ ਕਰ ਰਹੇ ਨੇ ਚੀਰ ਤਿੰਨ ਕਾਂਗਰਸ ਦੇ ਨੇ ਤਿੰਨ ਕਾਲੀ ਆਦੇ ਨੇ ਦੋ ਬੀਜੇਪੀ ਦੇ ਨੇ ਨਾਮ ਡਿਸਕਲੋ ਨਾਮ ਡਿਸਕਲੋ ਕਰ ਦਿਓ ਜਿਹੜੇ ਕਰ ਰਹੇ ਆ ਰੇੜੀਆਂ ਤੋਂ ਪੈਸੇ ਇਕੱਠਾ ਕਰਦੇ ਨੇ ਦੇਖੋ ਮਿਲ ਕਮੇਟੀ ਦੇ ਵਿੱਚ ਪਨਪੀ ਸਿੰਘ ਪੰਪੀ ਪਾਟਿਆ ਤੇਜੀ ਸਿੰਘ ਇਹ ਕੰਟਰੋਲ ਕਰ ਰਹੇ ਨੇ ਮਾਰਕੀਟ ਕਮੇਟੀ ਨੂੰ ਮਿਸਟਰ ਕਮਰਕ ਮਾਰਕੀਟ ਕਮੇਟੀ ਹਾਂ ਕਾਂਗਰਸ ਵਿੱਚੋਂ ਜਗਤਾਰ ਸਿੰਘ ਪਾਠਕ ਤੇ ਤੀਸਰਾ ਹੈ ਸਾਡਾ ਹੋ ਬੋਲ ਜਾਨ ਚਲੋ ਗਰੇਵਾਲ ਸਾਹਿਬ ਤੁਸੀਂ ਮਹਿਸੂਸ ਨਹੀਂ ਕੀਤਾ ਆਪਣੀ ਪਾਰਟੀ 'ਚ ਰਹਿ ਕੇ ਵੀ ਜਿਹੜੇ ਕੂਈ ਪਾਰਟੀਆਂ ਦੇ ਵਿੱਚੋਂ ਆਏ ਨੇ ਦੋਹੇ ਪਾਸੇ ਦੇ ਵਿੱਚੋਂ ਆਏ ਨੇ ਬੰਤੇ ਉਹਨਾਂ ਕਰਕੇ ਪਾਰਟੀ 'ਚ ਡਿਸਪੂਟ ਪਿਆ ਤੇ ਪਾਰਟੀ ਗਰਾਊਂਡ ਪਾਲਟੀਰੀ ਮੈਂ ਪਾਰਟੀ ਛੱਡੀ ਵੈਸੇ ਕਰਕੇ ਇਹ ਪਾਰਟੀ ਦਾ ਨਾਮ ਸਮਾਰਤਾ ਬਾਦਲੀ ਪਾਰਟੀ ਵਾਲੇ ਆ ਕੇ ਕ੍ਰਪਸ਼ਨ ਦੀ ਸਿਰੇ ਦੇ ਚੜ ਕੇ ਚਲੇ ਗਏ ਨੇ ਤੇ ਅੱਜ ਖੰਨੇ ਦੇ ਇਲਾਕੇ ਦੇ ਪਿੰਡਾਂ ਦੇ ਸ਼ਹਿਰਾਂ ਦੇ ਲੋਕ ਤਰਾ ਤਰਾ ਕਰ ਰਹੇ ਨੇ ਕ੍ਰਪਸ਼ਨ ਦੇ ਬੇਸਤੇ ਕਿ ਉਹਨਾਂ ਨੇ ਉਹਨੂੰ ਰੁੱਟਿਆ ਹਰਕਤਿਆ ਜਾ ਰਹੀ ਹੈ। ਭਾਜੀਪੀ ਤੋਂ ਕਿਹੜੇ ਬੰਦੇ ਆਏ ਹੋਣੇ ਜਿਹੜੇ ਕੰਟਰੋਲ ਕਰਦੇ ਨੇ ਜੀ। ਭਾਜੀਪੀ ਤੋਂ ਹਰੀਸ਼ ਗੁਪਤਾ ਤੇ ਕਰਨਾ ਥੋੜਾ। ਗਾਇਰ ਸਾਹਿਬੀ ਥੋੜੇ ਰਜੈਨ ਜਿਹੜਾ ਰੈਜੂਲੇਸ਼ਨ ਤੁਸੀਂ ਭੇਜਿਆ ਉਹਦੇ ਵਿੱਚ ਲਿਖਿਆ ਵੀ ਤੁਸੀਂ ਕਈ ਆਪਣੇ ਸੀਨੀਅਰ ਅਧਿਕਾਰੀ ਕਹੋ ਜਾਂ ਸੀਐਮ ਲੈਵਲ ਤੱਕ ਕਿੰਨੂ ਕਿੰਨੂ ਮਿਲੇ ਉਹਨਾਂ ਨੇ ਕੋਈ ਗੱਲਬਾਤ ਉਹਦਾ ਰਿਸਪੌਂਸ ਦਿੱਤਾ। ਅਸੀਂ ਉਹਨਾਂ ਨੇ ਸਾਨੂੰ ਕੋਈ ਰਿਸਪੌਂਸ ਦਿੱਤਾ ਅਸੀਂ ਸਾਰਿਆਂ ਕੋਈ ਟੱਕਰਾਂ ਮਾਰ ਮਾਰ ਕੇ ਥੱਕ ਗਏ। ਕਿਸ ਲੈਵਲ ਤੇ ਇਹ ਹੈ ਜੀ ਹੁੰਦੀ। ਮੁੱਖ ਮੰਤਰੀ ਲੈਵਲ ਤੇ ਅਸੀਂ ਗਏ ਆ। ਜਦ ਇਹਨਾਂ ਦੀ ਇੱਕ ਸੈਟ ਬਿ ਬਾਰੇ ਪਾਰਟੀ ਨੇ ਇੱਕ ਸੈਟ ਬਿਠਾਈ ਅਸੀਂ ਕੰਪਲੀਟ ਕੀਤੀ ਕਿ ਨਜਾਇਜ਼ ਪਰਚੇ ਦਰਜ ਹੋਏ ਨੇ ਤਾਂ ਉੱਥੇ ਇੱਕ ਸੈਟ ਬਿਠਾਈ ਗਈ ਉਹ ਸੈਟ ਦਾ ਜਿਹੜਾ ਰਿਜ਼ਲਟ ਆਇਆ ਉਹਦੀ ਮੇਰੇ ਕੋਲ ਅਨੋਫੀਸ਼ਲ ਕਾਪੀ ਹੈਗੀ ਹੈ ਲੇਕਿਨ ਆਫੀਸ਼ਲ ਕਾਪੀ ਇਹਨਾਂ ਨੇ ਦੱਬ ਲਈ ਉਹ ਜਨਤ ਕਰਨੀ ਚਾਹੀਦੀ ਸੀ ਕਿਉਂ ਨਹੀਂ ਜਨਤ ਕੀਤੀ ਜੇ ਪਾਰਟੀ ਸੱਚੀ ਸੀ ਜੇ ਲੋਕ ਸੱਚੇ ਸੀ ਕਿ ਪਰਚੇ ਦਰਜ ਕਰਾਉਣ ਵਾਲੇ ਤਾਂ ਉਹਨੂੰ ਜਨਤ ਕਰਦੇ ਉਸ ਰਿਪੋਰਟ ਨੂੰ ਕਿਉਂਕਿ ਮੈਨੂੰ ਪਤਾ ਉਹ ਰਿਪੋਰਟ 'ਚ ਕੀ ਲਿਖਿਆ ਹੋਇਆ ਹੈ ਉਹਦੇ ਵਿੱਚ ਬਿਲਕੁਲ ਬੇਕਸੂਰ ਦੱਸੇ ਗਏ ਨੇ ਭਗਵਾਰ ਚ ਵੀ ਸਿੱਟ ਦੇ ਮੈਂਬਰਾਂ ਨੇ ਰਿਗਲੇਅਰ ਕੀਤਾ ਵੀ ਇਹ ਉੱਥੇ ਅਸੀਂ ਲੋਕਾਂ ਨੂੰ ਮਿਲੇ ਆ ਕੋਈ ਉੱਥੇ ਲੜਾਈ ਨਹੀਂ ਹੋਈ ਕੋਈ ਝਗੜਾ ਨਹੀਂ ਹੋਇਆ ਬਾਜ਼ਾਰ 'ਚ ਲੋਕਾਂ ਨੂੰ ਪੁੱਛਿਆ ਕੋਈ ਕਰਪਸ਼ਨ ਨਹੀਂ ਹੋਈ। ਬਾਫੀ ਲਈ ਕੋਈ ਧਮਕੀ ਦਾ ਨਹੀਂ ਆ ਰਿਹਾ। ਧਮਕੀਆਂ ਦਰਨ ਵਾਲਾ ਮੈਨ ਨਹੀਂ ਆ ਉਸ ਦਿਨ ਜੰਮੇ ਨਹੀਂ ਆਪਾਂ ਧਮਕੀਆਂ ਤੁਮ। ਕਰਿਆ ਸਰ ਇਹਨਾਂ ਟਾਈਮ ਤੋਂ ਲਾਟ ਅਸੀਂ ਜੀ ਲਾ ਲਈ। ਅਹ ਦੇਖੋ ਟਾਈਮ ਦੇ ਕੇਸ ਕਰਕੇ ਸ਼ਾਇਦ ਸੁਧਰ ਜਵੇ। ਸਮਝਾਉਣ ਦੀ ਕੋਸ਼ਿਸ਼ ਕੀਤੀ ਬਹੁਤ ਜ਼ਿਆਦਾ ਵੀ ਇਸ ਪਾਸੇੋਂ ਹਟਿਆ ਜਾਵੇ ਪਰ ਨਹੀਂ ਸਮਝੇ। ਤਾਕਤ ਦੇ ਔਰ ਸ਼ਹਿਰ ਦੇ ਪੈਸੇ ਦੇ ਨਸ਼ੇ ਦੇ ਵਿੱਚ ਇੱਥੇ ਲੋਕਾਂ ਦਾ ਕਹਾਣ ਕੀਤਾ ਜਾ ਰਿਹਾ ਅਖੀਰ ਨੂੰ ਮਜਬੂਰ ਹੋ ਕੇ ਅਸੀਂ ਕਾਂਗਰਸ ਪਾਰਟੀ ਚੁਣ ਕੀਤੀ